ਅਬੋਹਰ ਨਜ਼ਦੀਕ ਇੱਕ 16 ਸਾਲ ਦੀ ਨਾਬਾਲਗ ਲੜਕੀ ਤੇ 22 ਸਾਲਾ ਇੱਕ ਲੜਕੇ ਵੱਲੋਂ ਜ਼ਹਿਰੀਲੀ ਚੀਜ਼ ਨਿਗਲ ਕੇ ਆਤਮ ਹੱਤਿਆ ਕਰਨ ਦਾ ਮਾਮਲਾ ਸਾਹਮਣੇ ਆਇਆ। ਦਰਅਸਲ, ਰਾਜਪੁਰਾ ਦੀ ਰਹਿਣ ਵਾਲੀ ਲੜਕੀ ਇੱਕ ਪ੍ਰਾਈਵੇਟ School 'ਚ 8ਵੀਂ ਕਲਾਸ 'ਚ ਪੜ੍ਹਦੀ ਸੀ। ਉਸ ਦਾ School ਦੇ Van Driver ਵਰਿੰਦਰ ਕੁਮਾਰ ਨਾਲ ਪ੍ਰੇਮ ਪ੍ਰਸੰਗ ਸ਼ੁਰੂ ਹੋ ਗਿਆ, ਜਿਸ ਦੇ ਚਲਦਿਆਂ ਦੋਵੇਂ ਫਰਾਰ ਹੋ ਗਏ। ਅਬੋਹਰ ਨਜ਼ਦੀਕ ਪਿੰਡ ਢੀਂਗਾਵਾਲੀ ਦੇ ਖੇਤਾਂ 'ਚ ਦੋਹਾਂ ਨੇ ਕੋਈ ਜ਼ਹਿਰੀਲੀ ਚੀਜ਼ ਨਿਗਲ ਲਈ, ਜਿਸ ਤੋਂ ਬਾਅਦ ਖੇਤ ਮਾਲਕ ਨੇ ਇਹਨਾਂ ਦੋਹਾਂ ਨੂੰ ਹਸਪਤਾਲ ਲਿਆਂਦਾ। ਲੜਕੀ ਨੇ ਰਸਤੇ 'ਚ ਹੀ ਦਮ ਤੋੜ ਦਿੱਤਾ, ਜਦਕਿ ਲੜਕੇ ਦੀ ਹਾਲਤ ਨੂੰ ਦੇਖਦਿਆਂ ਉਸ ਨੂੰ ਫਰੀਦਕੋਟ ਰੈਫਰ ਕਰ ਦਿੱਤਾ ਗਿਆ।
ਮੈਂ ਗਿਓ ਜਨਾ ਮੈਂ ਬਾਗ ਮਾਂ ਰੋਜ਼ ਦੇਖਣ ਵੀ ਗਿਓ ਵੀ ਰੋਜ਼ ਹੀ ਦੇਖਾ ਵੀ ਮੈਂ ਰੋਜ਼ ਲੜਿਆ ਕਾਲੋ। ਆਨੇ ਕੋਈ ਉਲਟੀ ਆਈ, ਉਲਟੀ ਆਈ ਤਾਂ ਮਨੀ ਆਵਾਜ਼ ਆਈ, ਆਵਾਜ਼ ਆਣੇ ਕਾਰਨ ਮੈਂ ਅੰਕ ਕਰਨੇ ਗਿਓ, ਕੰਨੇ ਜਾ ਕੇ ਦੇਖੇ ਦੋਨਾਂ ਸਾਹ ਸਾਹ ਉਲਟੀ ਕਰਾ। ਮੈਂ ਆਨੇ ਵੀ ਫੋਨ ਕਰਿਓ, ਬਾਨੇ ਵੀ ਫੋਨ ਕਰਿਓ, ਗਾਂਵ ਕੀ ਪੰਚਾਇਤ ਨੇ ਕਰਿਓ, ਸਰਪੰਚ ਨੇ ਕਰਿਓ, ਮੈਂਬਰਾਂ ਨੇ ਕਰਿਓ, ਚੌਕੀਦਾਰ ਨੇ ਕਰਿਓ, ਸਾਰਿਆਂ ਨੇ ਫੋਨ ਕਰਕੇ ਬੁਲਾ ਲਿਆ।
ਫਿਲਹਾਲ Police ਵੱਲੋਂ ਮਾਮਲੇ ਦੀ ਜਾਂਚ ਕਰਨ ਦੀ ਗੱਲ ਕਹੀ ਜਾ ਰਹੀ ਹੈ।
ਲਾਰ ਦਾ ਇੱਕ ਲੜਕਾ ਸੀਗਾ, ਉਹ ਨਾਲ ਹੀ ਰਾਜਪੁਰੇ ਪਿੰਡ ਦੀ ਲੜਕੀ ਸੀ 16 ਕੁ ਸਾਲ ਦੀ, ਉਹਨੂੰ ਲੈ ਗਿਆ ਔਰ ਆਪਣੇ ਝੀਮਾ ਪਿੰਡ ਆਪਣੇ ਮਾਸੜ ਦੇ ਘਰ ਬਾਗ 'ਚ ਉਹਨਾਂ ਦੀਆਂ ਅੱਜ ਡੈੱਡ ਬੋਡੀ, ਲੜਕੀ ਦੀ ਡੈੱਡ ਬੋਡੀ ਮਿਲੀ ਹੈ ਤੇ ਮੁੰਡਾ ਹਜੇ ਸਹਿਕਦਾ ਸੀ, ਉਹਨੂੰ ਰੈਫਰ ਕਰਾਇਆ। ਪਰ ਸਾਡੇ ਕੋਲੇ ਜਿਹੜੀ ਇਨਫੋਰਮੇਸ਼ਨ ਹੈ ਹਜੇ ਕਿਸੇ ਨੇ ਦਿੱਤੀ ਨਹੀਂ, ਸਾਡੇ ਕੋਲੇ ਆਪਣੇ ਸੋਰਸਾਂ ਦੁਆਰਾ ਆਈ ਹੈ। ਉਹ SHO ਹੁਣ ਹਸਪਤਾਲ ਸਿਵਲ ਗਿਆ ਹੈ ਅਬੋਹਰ, ਉਹ ਸਾਰੇ ਫੈਕਟ ਵੈਰੀਫਾਈ ਕਰਦੇ ਉਹਨਾਂ ਦੀ ਕੀ ਕਹਾਣੀ ਸੀ, ਕਿਸ ਤਰ੍ਹਾਂ ਕਿ ਜੋ ਸਰਕਮਸਟੈਂਸਸ ਹੋਏ ਉਹਦੇ ਮੁਤਾਬਕ ਵੈਰੀਫਾਈ ਕਰਕੇ।
ਉਧਰ ਪਰਿਵਾਰਕ ਮੈਂਬਰਾਂ ਨੇ ਇਸ ਸੰਬੰਧੀ ਕੁਝ ਵੀ ਕਹਿਣ ਤੋਂ ਸਾਫ਼ ਇਨਕਾਰ ਕਰ ਦਿੱਤਾ ਹੈ। Fazilka ਤੋਂ ਸੁਨੀਲ ਨਾਗਪਾਲ, Jagbani ਟੀਵੀ।